ਤੁਹਾਡੇ ਕੋਲ ਵੀ ਬਹੁਤ ਸਾਰੇ ਪੇਸ਼ੈਂਟ ਇਹੋ ਜਿਹੇ ਆਉਂਦੇ ਹੋਣਗੇ, ਗਲੂਟਨ ਦੀ ਉਹਨਾਂ ਨੂੰ ਪ੍ਰੋਬਲਮ ਹੈ।
ਹਾਏ, ਗਲੂਟਨ!
ਬਸ ਗਲੂਟਨ ਹੀ ਗਲੂਟਨ ਹੋ ਰਹੀ ਹੈ, ਹਰ ਇੱਕ ਸਵਾਲ ਦੇ ਵਿੱਚ ਗਲੂਟਨ ਦਾ ਜ਼ਰੂਰ ਜ਼ਿਕਰ ਕੀਤਾ ਹੁੰਦਾ।
ਗਲੂਟਨ ਐਕਚੁਅਲੀ ਦੋ ਮੇਨ ਪ੍ਰੋਟੀਨਸ ਹੁੰਦੇ ਨੇ ਵੀਟ 'ਚ, ਤਿੰਨ ਚਾਰ ਚੀਜ਼ਾਂ 'ਚ ਹੁੰਦੇ ਨੇ ਇਹ, ਲੇਕਿਨ ਵੀਟ 'ਚ ਮੇਜਰ, ਹੋਰ ਵੀ ਬਹੁਤ ਸਾਰੇ ਪ੍ਰੋਟੀਨਸ ਨੇ ਜਿਹਦੇ 'ਚੋਂ ਦੋ ਮੇਜਰ ਪ੍ਰੋਟੀਨਸ ਨੇ, ਇੱਕ ਤੇ ਗਲੂਟੇਨਿਨਸ ਔਰ ਦੂਸਰਾ ਗਲੈਡੀਨ। ਜਦੋਂ ਇਮਿਊਨੋਗਲੋਬੁਲਿਨ ਈ ਬਾਡੀ 'ਚ ਪੈਦਾ ਹੋ ਜਾਂਦਾ ਹੈ, ਤੇ ਉਹਨੂੰ ਆਪਾਂ ਕਹਿੰਦੇ ਆ wheat allergy ਹੋ ਗਈ ਹੈ। ਉਹਦੇ ਖਿਲਾਫ ਬਾਡੀ ਜਿਹੜਾ ਰਿਐਕਟ ਕਰਦੀ ਹੈ, ਤੁਹਾਡਾ ਇਮਿਊਨ ਸਿਸਟਮ ਉਹਦੇ ਖਿਲਾਫ ਰਿਐਕਟ ਕਰਦਾ ਹੈ। ਇਹ ਡਾਈਜੈਸਟਿਵ ਡਿਜ਼ੀਜ਼ ਹੈ, ਜਦਕਿ ਗਲੂਟਨ ਕੀ ਹੈ? ਇਹ ਇੱਕ ਰਿਐਕਸ਼ਨ ਹੈ, ਇੱਕ ਸੈਂਸਿਟੀਵਿਟੀ ਹੈ।
ਸੈਂਸਿਟੀਵਿਟੀ।
ਰਾਈ, ਜੌ, ਬਾਰਲੇ ਤੇ ਵੀਟ ਤੇ ਸਪੈਲਟ, ਇਹ ਚਾਰ ਚੀਜ਼ਾਂ 'ਚ ਗਲੂਟਨ ਡੈਫੀਨਿਟਲੀ ਪਾਈ ਜਾਂਦੀ ਹੈ। ਜਦੋਂ ਤੁਸੀਂ ਇਹਦਾ ਟੈਸਟ ਕਰਨਾ ਹੈ ਨਾ, ਤੇ ਤੁਸੀਂ ਇਹ ਚਾਰੇ ਚੀਜ਼ਾਂ ਆਪਣੀ ਜ਼ਿੰਦਗੀ ਚੋਂ 1-1.5 ਮਹੀਨੇ ਲਈ ਬਾਹਰ ਕੱਢ ਦਿਓ। ਇਹਨੂੰ ਉਂਗਲੀ ਵੀ ਨਾ ਲਾਓ, ਇਹਨੂੰ ਟੱਚ ਵੀ ਨਾ ਕਰੋ, ਰੋਟੀ ਦਾ ਇੱਕ ਬੁਰਕੀ ਵੀ ਨਾ ਖਾਓ।
ਇੱਕ ਰੋਟੀ ਤੋਂ ਬਿਨਾਂ ਤਾਂ ਸਬਰ ਨਹੀਂ ਆਉਂਦਾ।
ਇਹਦੇ ਚ ਵੀਟ ਆ ਨਾ, ਮੈਂ ਤੁਹਾਨੂੰ ਰੋਟੀ ਦਾ ਤੋੜ ਦੱਸਾਂਗਾ ਨਾ ਕਿ ਉਹ ਕਿਵੇਂ ਬਣਾਣੀ ਰੋਟੀ। ਇਹ ਐਬਡੋਮੀਨਲ ਡਿਸਟੈਂਸ਼ਨ ਪੈਦਾ ਕਰਦੀ ਹੈ। ਉਹ ਕੀ ਹੁੰਦੀ ਹੈ? ਯਾਨੀ ਤੁਹਾਨੂੰ ਪ੍ਰੈਸ਼ਰ ਪੈਦਾ ਕਰਦੀ ਹੈ ਐਬਡੋਮਨ ਦੇ ਅੰਦਰ, ਪੇਟ ਦੇ ਥੱਲੜੇ ਹਿੱਸੇ ਦੇ ਅੰਦਰ ਇਹ ਪ੍ਰੈਸ਼ਰਾਈਜ਼ ਕਰਦੀ ਹੈ, ਗੈਸ ਪੈਦਾ ਕਰਦੀ ਹੈ। ਇਹ ਨਾ ਹੋਵੇ ਰੋਟੀ ਛੱਡ ਕੇ ਡਬਲ ਰੋਟੀ ਸ਼ੁਰੂ ਕਰ ਦੇਣ, ਉਹ ਵੀ ਇੱਕ
ਉਹ ਵੀ ਮਾਮੇ ਭੂਆ ਦੀਆਂ ਧੀਆਂ ਹੀ ਹੈ।
ਉਹ ਵੀ ਇੱਕ ਹੀ ਗੱਲ ਹੈ। ਵੀਟ 'ਚ ਜਿਹੜੀ ਚੀਜ਼ ਵੀਟ ਨਾਲ ਬਣੀ, ਉਹਦੇ 'ਚ ਹੋਣੀ ਹੋਣੀ ਹੈ। ਤੁਹਾਨੂੰ ਵੋਮਿਟ ਫੀਲ ਹੁੰਦੀ ਹੈ ਕਈ ਵਾਰੀ ਖਾਣਾ ਖਾ ਕੇ ਤੁਹਾਨੂੰ। ਇੱਕ ਤੇ ਬਲੋਟਿੰਗ ਤੇ ਹੋਣੀ ਹੋਣੀ ਹੈ, ਕਨਸਟੀਪੇਸ਼ਨ ਤੇ ਹੋ ਹੀ ਰਹੀ ਹੈ, ਨੋਜ਼ੀਆ ਨੋਜ਼ੀਆ ਫੀਲ ਹੁੰਦਾ ਤੁਹਾਨੂੰ, ਨਜ਼ਲਾ ਜ਼ੁਕਾਮ ਜਿਵੇਂ ਕਹਿੰਦੇ ਆਇਆ ਹੁੰਦਾ। ਅਕਸਰ ਲੋਕਾਂ ਦੀ ਅੱਖਾਂ 'ਚੋਂ ਪਾਣੀ ਆਉਂਦਾ ਹੈ।
Sanjha TV ਦੇਖ ਰਹੇ ਸਾਰੇ ਹੀ ਪਰਿਵਾਰਾਂ ਨੂੰ ਬਲਜਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਤੁਹਾਨੂੰ ਖਾਸ ਮੁਲਾਕਾਤ ਵਿੱਚ। ਤੁਸੀਂ ਜਾਣਦੇ ਹੋ ਕਿ ਇਸ ਸ਼ੋਅ ਦੇ ਵਿੱਚ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਅਸੀਂ ਉਹਨਾਂ ਆਲਾ ਸ਼ਖਸੀਅਤਾਂ ਨੂੰ ਲੈ ਕੇ ਆਈਏ ਜਿਨ੍ਹਾਂ ਨੂੰ ਤੁਸੀਂ ਦੇਖਣਾ ਤੇ ਸੁਣਨਾ ਪਸੰਦ ਕਰਦੇ ਹੋ। ਬਹੁਤ ਸਾਰੇ ਤੁਹਾਡੇ ਸਵਾਲ ਆਉਂਦੇ ਆ। ਮੈਂ ਗੱਲ ਕਰ ਰਹੀ ਹਾਂ Dr. Murtaza ਹੁਣਾਂ ਦੀ। ਉਹਨਾਂ ਦੇ ਸ਼ੋਅ ਜਿਹੜੇ ਆਉਂਦੇ ਆ, ਉਹਨਾਂ ਦੇ ਬਾਅਦ ਵਿੱਚ ਵੀ ਬਹੁਤ ਸਾਰੇ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜਦੇ ਹੋ, ਈਮੇਲ ਭੇਜਦੇ ਹੋ, ਮੇਰੇ ਪਰਸਨਲ ਸੋਸ਼ਲ ਮੀਡੀਆ ਤੇ ਵੀ ਤੁਹਾਡੇ ਮੈਸੇਜ ਆਉਂਦੇ ਆ। ਬਹੁਤ ਦਿਲੋਂ ਧੰਨਵਾਦ। ਮੈਂ ਦੇਖਦੀ ਹਾਂ, ਤੁਹਾਡੇ ਸਾਰਿਆਂ ਦੇ ਮੈਸੇਜ ਵੀ ਪੜ੍ਹਦੀ ਹਾਂ ਤੇ ਮੈਂ ਆਪਣੀ ਡਿਊਟੀ ਸਮਝਦੇ ਹੋਏ ਤੁਹਾਡੇ ਮੈਸੇਜ ਅੱਗੇ ਤੱਕ ਵੀ ਪਹੁੰਚਦੇ ਕਰਦੀ ਹਾਂ। ਸੋ ਖਾਸ ਅੱਜ ਸਾਡੇ ਮਹਿਮਾਨ ਸਮਝ ਗਏ ਆ ਤੁਸੀਂ, Dr. Murtaza. ਆਓ ਫਿਰ ਉਹਨਾਂ ਨੂੰ ਜੀ ਆਇਆਂ ਕਰੀਏ। ਡਾਕਟਰ ਸਾਹਿਬ, ਜੀ ਆਇਆਂ ਨੂੰ ਜੀ।
Thank ਵਾਲੇਕੁਮ ਬਲਜਿੰਦਰ।
ਅਸਲਾਮ ਵਾਲੇਕੁਮ। ਕੀ ਹਾਲ ਹੈ ਜੀ ਤੁਹਾਡਾ?
ਉੱਦਾਂ ਦਾ ਹੀ।
ਉਦਾਂ ਦਾ ਹੀ ਹੈ, ਡਾਕਟਰ ਹਮੇਸ਼ਾ ਠੀਕ ਹੁੰਦੇ ਆ।
ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੈ।
ਅੱਛਾ ਡਾਕਟਰ ਸਾਹਿਬ, ਸਵਾਲ ਜਿਹੜਾ ਬਹੁਤ ਜ਼ਿਆਦਾ ਆਉਂਦਾ, ਮੇਰੇ ਖਿਆਲ 'ਚ ਤੁਹਾਡੇ ਕੋਲ ਵੀ ਬਹੁਤ ਸਾਰੇ ਪੇਸ਼ੈਂਟ ਇਹੋ ਜਿਹੇ ਆਉਂਦੇ ਹੋਣਗੇ, ਗਲੂਟਨ ਦੀ ਉਹਨਾਂ ਨੂੰ ਪ੍ਰੋਬਲਮ ਹੈ।
ਹਾਏ, ਗਲੂਟਨ!
ਬਸ ਗਲੂਟਨ ਹੀ ਗਲੂਟਨ ਹੋ ਰਹੀ ਹੈ, ਹਰ ਇੱਕ ਸਵਾਲ ਦੇ ਵਿੱਚ ਗਲੂਟਨ ਦਾ ਜ਼ਰੂਰ ਜ਼ਿਕਰ ਕੀਤਾ ਹੁੰਦਾ। ਪਹਿਲਾਂ ਤਾਂ ਇਹ ਦੱਸੋ ਵੀ ਇਹ ਗਲੂਟਨ ਹੈ ਕੀ ਤੇ ਲੋਕੀ ਕਿਉਂ ਇਹ ਤੋਂ ਇੰਨਾ ਡਰਦੇ ਆ?
ਅੱਛਾ ਦੇਖੋ, ਇਹਦਾ ਸੁਣਿਆ ਹੋਇਆ ਸਾਰਿਆਂ ਨੇ ਕਿ ਗਲੂਟਨ ਕੁਝ ਹੁੰਦਾ, ਲੇਕਿਨ ਪਤਾ ਨਹੀਂ ਕਿਸੇ ਨੂੰ ਕਿ ਹੈ ਕੀ ਹੈ। ਤੁਹਾਨੂੰ ਵੀ ਨਹੀਂ ਪਤਾ?
ਨਹੀਂ, ਮੈਨੂੰ ਪਤਾ। ਮੈਂ ਅੱਗੇ ਤੁਹਾਨੂੰ ਯਾਦ ਨਹੀਂ ਹੋਣਾ, ਇੱਕ ਵਾਰੀ ਆਪਾਂ ਸਟੂਡੀਓ 'ਚ ਹੀ ਬੈਠੇ ਸੀਗੇ ਤੇ ਮੈਂ ਤੁਹਾਨੂੰ ਇੱਕ ਵਾਰੀ ਗਲੂਟਨ ਤੇ ਸਵਾਲ ਕੀਤਾ ਸੀਗਾ।
ਅੱਛਾ, ਚਲੋ ਅੱਜ ਫਿਰ ਡਿਟੇਲ ਨਾਲ ਪੂਰਾ ਪ੍ਰੋਗਰਾਮ ਹੀ ਕਰ ਦਿੰਦੇ ਹਾਂ ਇਹਦੇ ਤੇ।
ਮੈਂ ਨਹੀਂ ਜੀ ਭੁੱਲਦੀ। ਬਿਲਕੁਲ ਜੀ, ਅੱਜ ਗਲੂਟਨ ਕੀ ਹੁੰਦਾ ਤੇ ਕਿਉਂ ਲੋਕੀ ਇੰਨਾ ਗਲੂਟਨ ਹੀ ਗਲੂਟਨ ਕਰਦੇ ਰਹਿੰਦੇ ਆ?
ਗਲੂਟਨ ਐਕਚੁਅਲੀ ਦੋ ਮੇਨ ਪ੍ਰੋਟੀਨਸ ਹੁੰਦੇ ਨੇ ਵੀਟ 'ਚ। ਤਿੰਨ ਚਾਰ ਚੀਜ਼ਾਂ 'ਚ ਹੁੰਦੇ ਨੇ ਇਹ, ਲੇਕਿਨ ਵੀਟ 'ਚ ਮੇਜਰ, ਹੋਰ ਵੀ ਬਹੁਤ ਸਾਰੇ ਪ੍ਰੋਟੀਨਸ ਨੇ, ਜਿਹਦੇ 'ਚੋਂ ਦੋ ਮੇਜਰ ਪ੍ਰੋਟੀਨਸ ਨੇ, ਇੱਕ ਤੇ ਗਲੂਟਨੈਨਿਨਸ ਔਰ ਦੂਸਰਾ ਗਲੈਡੀਨ। ਇਹ ਦੋ ਮੇਨ ਪ੍ਰੋਟੀਨਸ ਜਦੋਂ ਮਿਲਦੇ ਨੇ ਨਾ, ਤੇ ਇਹ ਗਲੂਟਨ ਬਣਦੀ ਹੈ। ਇਹ ਜਦੋਂ ਕਿਸੇ ਦੀ ਬਾਡੀ 'ਚ ਜਾਂਦੇ ਨੇ, ਕਿਸੇ ਵੀ ਸ਼ਖਸ ਦੀ ਬਾਡੀ 'ਚ ਜਿਹਨੂੰ ਗਲੂਟਨ ਪਸੰਦ ਨਹੀਂ ਹੈ, ਇਹ ਦੋ ਮਿਲ ਕੇ ਗਲੂਟਨ ਬਣਾਉਂਦੇ ਨੇ ਤੇ ਇੱਕ ਇਹ ਚੀਜ਼ ਬਣਾਉਂਦੇ ਨੇ ਇਮਿਊਨੋਗਲੋਬੁਲਿਨ ਈ। ਇਮਿਊਨੋਗਲੋਬੁਲਿਨ ਈ ਇਹ ਪੈਦਾ ਕਰ ਦਿੰਦੇ ਨੇ ਬਾਡੀ ਦੇ ਅੰਦਰ ਜਾ ਕੇ। ਉਹ ਜਿਹੜਾ ਇਮਿਊਨੋਗਲੋਬੁਲਿਨ ਈ ਹੈ ਨਾ, ਉਹ ਕਿਸੇ ਕਿਸੇ ਦੀ ਬਾਡੀ ਨੂੰ ਪਸੰਦ ਨਹੀਂ ਹੈਗਾ। ਉਹ ਜਿਹਨੂੰ ਪਸੰਦ ਨਹੀਂ ਹੈ ਤੇ ਉਹਦੇ ਅੰਦਰ ਇੱਕ ਐਲਰਜਿਕ ਰਿਐਕਸ਼ਨ ਸ਼ੁਰੂ ਹੋ ਜਾਂਦਾ ਹੈ। ਉਹ ਜਦੋਂ ਕਿਸੇ ਵੀ ਬੰਦੇ ਦੀ ਬਾਡੀ 'ਚ ਉਹ ਦੋ ਪ੍ਰੋਟੀਨਸ ਜਾਂਦੇ ਨੇ, ਗਲੂਟਨ ਜਿਹਨੂੰ ਆਪਾਂ ਕਹਿੰਦੇ ਹਾਂ, ਦੋ ਮਿਲ ਕੇ ਜਦੋਂ ਗਲੂਟਨ ਬਣਾਉਂਦੇ ਨੇ ਤੇ ਉਹ ਇੱਕ ਇਮਿਊਨੋਗਲੋਬੁਲਿਨ ਈ ਪੈਦਾ ਕਰਦੀ ਹੈ। ਜਦੋਂ ਇਮਿਊਨੋਗਲੋਬੁਲਿਨ ਈ ਬਾਡੀ 'ਚ ਪੈਦਾ ਹੋ ਜਾਂਦਾ ਹੈ, ਤੇ ਉਹਨੂੰ ਆਪਾਂ ਕਹਿੰਦੇ ਆ wheat allergy ਹੋ ਗਈ ਹੈ। ਉਹਦੇ ਖਿਲਾਫ ਬਾਡੀ ਜਿਹੜਾ ਰਿਐਕਟ ਕਰਦੀ ਹੈ, ਤੁਹਾਡਾ ਇਮਿਊਨ ਸਿਸਟਮ ਉਹਦੇ ਖਿਲਾਫ ਰਿਐਕਟ ਕਰਦਾ ਹੈ। ਉਹ ਕਹਿੰਦਾ ਇਹਨੂੰ ਬਾਹਰ ਕੱਢ ਦਿਓ ਬਾਡੀ ਚੋਂ। ਉਸ ਸੈਂਸਿਟੀਵਿਟੀ ਨੂੰ, ਉਸ ਰਿਐਕਸ਼ਨ ਨੂੰ, ਉਹ ਜਿਹੜਾ ਰਿਐਕਸ਼ਨ ਹੁੰਦਾ ਹੈ, ਉਹ ਨਾਰਮਲ ਰਿਐਕਸ਼ਨ ਨਹੀਂ ਹੈ, ਉਹਨੂੰ ਐਬਨੋਰਮਲ ਰਿਐਕਸ਼ਨ ਕਹਿੰਦੇ ਆਪਾਂ। ਇਮਿਊਨ ਸਿਸਟਮ ਦਾ ਰਿਐਕਸ਼ਨ ਅਗੇਂਸਟ that protein, ਜਿਹਨੂੰ ਆਪਾਂ ਗਲੂਟਨ ਕਹਿੰਦੇ ਹਾਂ। ਗਲੂਟਨ ਇੱਕ ਪ੍ਰੋਟੀਨ ਹੈ, ਉਹ ਪਸੰਦ ਨਹੀਂ ਬਾਡੀ ਨੂੰ ਤੇ ਲਿਹਾਜ਼ਾ ਜਦੋਂ ਰਿਐਕਟ ਕਰਦੀ ਹੈ ਤੇ ਉਹ ਅਲਰਜੀ ਪੈਦਾ ਹੁੰਦੀ ਹੈ। ਜਦੋਂ ਅਲਰਜੀ ਪੈਦਾ ਹੁੰਦੀ ਹੈ, ਫਿਰ ਤੁਹਾਨੂੰ ਬਹੁਤ ਸਾਰੀਆਂ ਸਿੰਪਟਮਸ ਪੈਦਾ ਹੁੰਦੀਆਂ ਉਹਦੇ ਅਗੇਂਸਟ। ਇਹਨੂੰ ਸੀਲੀਅਕ ਡਿਜ਼ੀਜ਼ ਨਾਲ ਵੀ ਲੋਕ ਕਨਫਿਊਜ਼ ਕਰਦੇ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਗਲੂਟਨ ਤੇ ਸੀਲੀਅਕ ਡਿਜ਼ੀਜ਼ ਇੱਕ ਹੀ ਗੱਲ ਹੈ। ਨਹੀਂ, ਇੱਕ ਗੱਲ ਨਹੀਂ ਹੈ। ਸੀਲੀਅਕ ਡਿਜ਼ੀਜ਼ ਹੈ ਤਾਂ ਥੋੜੀ ਜਿਹੀ ਡਿਫਰੈਂਟ ਹੈ। ਮੈਂ ਅੱਜ ਉਹਦਾ ਤੁਹਾਨੂੰ ਡਿਫਰੈਂਸ ਵੀ ਦੱਸ ਹੀ ਦੇਣਾ। ਜਿਹੜੀ ਸੀਲੀਅਕ ਡਿਜ਼ੀਜ਼ ਹੈ ਨਾ, ਉਹ ਇਨਹੈਰਿਟਡ ਹੁੰਦੀ ਹੈ mostly, most of the time celiac disease inherited ਹੈ।
ਮੋਸਟ ਆਫ the time ਉਹ ਤੁਹਾਡੀ ਛੋਟੀ ਆਂਤ, ਜਿਹਨੂੰ ਸਮਾਲ ਇੰਟੈਸਟਾਈਨ ਕਹਿੰਦੇ, ਸਟਮਕ ਤੋਂ ਨੀਚੇ ਜਿਹੜੀ ਸ਼ੁਰੂ ਹੁੰਦੀ ਹੈ, ਇੰਜ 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 ਗੋਲ ਬਣ ਕੇ ਜਾਂਦੀ ਨੀਚੇ, ਉਸ ਆਂਤ ਦੀ ਬਿਮਾਰੀ ਦਾ ਨਾਮ ਹੈ ਸਿਲੀਅਕ ਡਿਜ਼ੀਜ਼। ਇਹ ਡਾਈਜੈਸਟਿਵ ਡਿਜ਼ੀਜ਼ ਹੈ, ਜਦਕਿ ਗਲੂਟਨ ਕੀ ਹੈ? ਇਹ ਇੱਕ ਰਿਐਕਸ਼ਨ ਹੈ, ਇੱਕ ਸੈਂਸਿਟੀਵਿਟੀ ਹੈ।
ਸੈਂਸਿਟੀਵਿਟੀ ਹੈ, ਹਾਂ।
ਗੱਲ ਸਮਝ ਆ ਗਈ ਨਾ? ਉਹ ਇਨਹੈਰਿਟਡ ਹੈ ਔਰ ਡਾਈਜੈਸਟਿਵ ਪ੍ਰੋਬਲਮ ਹੈ ਇੱਕ, ਜਿਹੜੀ ਸਮਾਲ ਇੰਟੈਸਟਾਈਨ ਚ ਹੁੰਦੀ ਹੈ, ਛੋਟੀ ਆਂਤ ਚ, ਜਦਕਿ ਇਹ ਤੁਹਾਡੇ ਰਿਐਕਸ਼ਨ ਹੈ ਤੁਹਾਡੇ ਇਮਿਊਨ ਸਿਸਟਮ ਦਾ, ਸੈਂਸਿਟੀਵਿਟੀ ਹੈ ਗਲੂਟਨ ਜਿਹੜੀ ਹੈ। ਹੁਣ ਇਹ ਹੁੰਦੀ ਕਾਹਦੇ ਚ ਗਲੂਟਨ? ਇਹ ਗਲੂਟਨ ਮੇਜਰ ਚਾਰ ਚੀਜ਼ਾਂ ਚ ਹੁੰਦੀ ਹੈ। ਉਹ ਚਾਰ ਚੀਜ਼ਾਂ ਛੱਡ ਦਿਓ, ਤੁਹਾਨੂੰ ਗਲੂਟਨ ਨਹੀਂ ਹੋਏਗੀ। ਤੁਸੀਂ ਛੱਡ ਕੇ ਵੇਖ ਲਓ, ਬਹੁਤ ਲੋਕਾਂ ਨੂੰ, 50-60% ਲੋਕਾਂ ਨੂੰ ਗਲੂਟਨ ਦੀ
ਅੱਛਾ, ਜਿਨ੍ਹਾਂ ਨੇ ਹੁਣ ਮੇਨ ਤਾਂ ਜ਼ਿਆਦਾ ਵੀਟ 'ਚ ਹੁੰਦੀ ਆ, ਅਸੀਂ ਕਹਿੰਦੇ ਆ ਕਿ ਜ਼ਿਆਦਾ ਜਿਹੜੀ ਲੋਕਾਂ ਨੂੰ ਹੈਗੀ ਆ, ਲੋਕੀ ਇਹੀ ਪੁੱਛਦੇ ਆ।
ਤੇ ਵੀਟ ਕਿੰਨੀਆਂ ਕਿਸਮਾਂ ਦੀ ਹੈ? ਦੁਰਮ ਵੀਟ ਹੈ, ਸਪੈਲਟ ਵੀਟ ਹੈ, ਹੋਰ ਕਿੰਨੀਆਂ ਵੀਟਾਂ ਨੇ, ਕਿੰਨੀਆਂ ਕਿਸਮਾਂ ਹਰ ਵੀਟ 'ਚ ਹੁੰਦੀ ਹੈ, ਹਰ ਵੀਟ 'ਚ
ਅੱਛਾ, ਜਿਹੜੇ ਹੁਣ ਕਹਿੰਦੇ ਆ ਕਿ ਗਲੂਟਨ ਫ੍ਰੀ ਆ।
ਹਾਂ, ਪਹਿਲੇ ਆਪਾਂ ਉਹ ਅਗਰ ਸਮਝ ਲਈਏ ਕਿ ਗਲੂਟਨ ਦੇ ਨਾਲ ਕਿਹੜੀ ਹੈ, ਫਿਰ ਆਪਾਂ ਸਮਝਾਂਗੇ ਗਲੂਟਨ ਫ੍ਰੀ ਕੀ ਹੈ।
ਸਾਰਿਆਂ ਤੇ ਮਿਲਦਾ,
ਗਲੂਟਨ ਦੇ ਨਾਲ ਸਿਰਫ ਚਾਰ ਚੀਜ਼ਾਂ: ਸਪੈਲਟ ਵੀਟ, ਜੌ ਜਿਹਨੂੰ ਬਾਰਲੇ ਕਹਿੰਦੇ, ਤੇ ਚੌਥੀ ਇੱਕ ਸੀਗੀ, ਚੌਥੀ ਕਿਹੜੀ ਸੀ? ਚੌਥੀ ਕਿਹੜੀ ਸੀ? ਰਾਈ। ਉਹਨੂੰ ਅੰਗਰੇਜ਼ੀ ਚ ਵੀ ਰਾਈ ਕਹਿੰਦੇ। ਰਾਈ, ਜੌ, ਬਾਰਲੇ ਤੇ ਵੀਟ ਤੇ ਸਪੈਲਟ, ਇਹ ਚਾਰ ਚੀਜ਼ਾਂ 'ਚ ਗਲੂਟਨ ਡੈਫੀਨਿਟਲੀ ਪਾਈ ਜਾਂਦੀ ਹੈ। ਹੁਣ ਜਦੋਂ ਇਹ ਚਾਰ ਚੀਜ਼ ਤੁਹਾਨੂੰ ਸ਼ੱਕ ਹੈ ਕਿ ਮੈਨੂੰ ਗਲੂਟਨ, ਇਹਨੂੰ ਟੈਸਟ ਕਿਵੇਂ ਕਰਨਾ, ਇਹਨੂੰ ਚੈੱਕ ਕਿਵੇਂ ਕਰਨਾ ਕਿ ਮੈਨੂੰ ਹੈ ਕਿ ਨਹੀਂ ਹੈ? ਇੱਕ ਤੇ ਇਹਦਾ ਟੈਸਟ ਵੀ ਹੈ। ਡਾਕਟਰ ਕੋਲ ਜਾਓ, ਉਹਨੂੰ ਕਹੋ ਮੈਨੂੰ gluten allergy ਦਾ ਟੈਸਟ ਕਰ ਦਿਓ, wheat allergy ਦਾ ਟੈਸਟ ਕਰ ਦਿਓ, ਮੈਨੂੰ ਹੈ ਕਿ ਨਹੀਂ। ਜੇ ਉਹ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਘਰ 'ਚ ਹੀ ਚੈੱਕ ਕਰ ਲਓ। ਤੁਹਾਨੂੰ ਪ੍ਰੋਬਲਮਸ ਹੋ ਰਹੇ ਨੇ ਗਲੂਟਨ ਦੇ, ਉਹ ਪ੍ਰੋਬਲਮ ਸਿੰਪਟਮਸ ਜਿਹੜੇ ਨੇ ਉਹ ਆਪਾਂ ਦੱਸਦੇ ਹਾਂ। ਜਦੋਂ ਤੁਸੀਂ ਇਹਦਾ ਟੈਸਟ ਕਰਨਾ ਹੈ ਨਾ, ਤੇ ਤੁਸੀਂ ਇਹ ਚਾਰੇ ਚੀਜ਼ਾਂ ਆਪਣੀ ਜ਼ਿੰਦਗੀ ਚੋਂ 1-1.5 ਮਹੀਨੇ ਲਈ ਬਾਹਰ ਕੱਢ ਦਿਓ। ਇਹਨੂੰ ਉਂਗਲੀ ਵੀ ਨਾ ਲਾਓ, ਇਹਨੂੰ ਟੱਚ ਵੀ ਨਾ ਕਰੋ, ਰੋਟੀ ਦਾ ਇੱਕ ਬੁਰਕੀ ਵੀ ਨਾ ਖਾਓ।
ਇਹ ਰੋਟੀ ਤੋਂ ਬਿਨਾਂ ਤਾਂ ਸਬਰ ਨਹੀਂ ਆਉਂਦਾ।
ਇਹਦੇ ਚ ਵੀਟ ਆ ਨਾ, ਮੈਂ ਤੁਹਾਨੂੰ ਰੋਟੀ ਦਾ ਤੋੜ ਦੱਸਾਂਗਾ ਨਾ ਕਿ ਉਹ ਕਿਵੇਂ ਬਣਾਣੀ ਰੋਟੀ। ਇਹ ਵੀਟ ਤੋਂ ਬਣੀ ਹੋਈ ਨਾ ਡਬਲ ਰੋਟੀ ਖਾਓ, ਨਾ ਰੋਟੀ ਖਾਓ, ਨਾ ਰਾਈ ਹੋਵੇ ਉਹਦੇ ਚ, ਨਾ ਜੌ ਹੋਵੇ ਉਹਦੇ ਚ, ਨਾ ਸਪੈਲਟ ਹੋਵੇ, ਨਾ ਦੁਰਮ ਆਟਾ ਖਾਓ। ਇਹ ਕੋਈ ਚੀਜ਼ ਹੱਥ ਨਾ ਲਾਓ ਮਹੀਨਾ 2 ਮਹੀਨੇ। ਅਗਰ ਤੇ ਤੁਸੀਂ ਆਪਣੀ ਬਾਡੀ 'ਚ ਆਲ ਟੂਗੇਦਰ ਇੱਕ ਚੇਂਜ ਮਹਿਸੂਸ ਕਰੋ, ਤੁਸੀਂ ਪੋਜ਼ਿਟਿਵ ਹੋ ਜਾਓ, ਤੁਸੀਂ ਠੀਕ ਹੋ ਜਾਓ, ਜਿਹੜੀਆਂ ਤਕਲੀਫਾਂ ਪਹਿਲੇ ਹੋ ਰਹੀਆਂ ਸੀ ਉਹ ਤੁਹਾਡੀਆਂ ਖਤਮ ਹੋ ਜਾਣ, ਤਾਂ ਤੁਸੀਂ ਸਮਝ ਜਾਓ ਕਿ ਤੁਹਾਨੂੰ wheat allergy ਹੈ। ਹੁਣ ਇਹਦਾ ਤੋੜ ਕੀ ਹੈ? ਤੋੜ ਤੋਂ ਪਹਿਲਾਂ ਆਪਾਂ ਇਹਦਾ ਦੱਸੀਏ ਕਿ ਤੁਹਾਨੂੰ ਪਤਾ ਕਿਵੇਂ ਲੱਗ ਸਕਦਾ, ਕਾਜ਼ਸ ਕੀ ਨੇ ਇਹਦੇ, ਸਿੰਪਟਮਸ ਕੀ ਨੇ। ਕਾਜ਼ ਤੇ ਹੋ ਗਈ ਨਾ ਕਿ ਇਹ ਹੈ ਵੇ। ਹੁਣ ਇਹਦੇ ਸਿੰਪਟਮ ਕੀ ਨੇ?
ਇਹ ਐਬਡੋਮੀਨਲ ਡਿਸਟੈਂਸ਼ਨ ਪੈਦਾ ਕਰਦੀ ਹੈ। ਉਹ ਕੀ ਹੁੰਦੀ ਹੈ? ਯਾਨੀ ਤੁਹਾਨੂੰ ਪ੍ਰੈਸ਼ਰ ਪੈਦਾ ਕਰਦੀ ਹੈ ਐਬਡੋਮਨ ਦੇ ਅੰਦਰ, ਪੇਟ ਦੇ ਥੱਲੜੇ ਹਿੱਸੇ ਦੇ ਅੰਦਰ ਇਹ ਪ੍ਰੈਸ਼ਰਾਈਜ਼ ਕਰਦੀ ਹੈ, ਗੈਸ ਪੈਦਾ ਕਰਦੀ ਹੈ, ਐਸਿਡ ਪੈਦਾ ਕਰਦੀ ਹੈ, ਤੁਹਾਨੂੰ ਕਨਸਟੀਪੇਸ਼ਨ ਪੈਦਾ ਕਰਦੀ ਹੈ। ਤੁਹਾਨੂੰ ਫੀਲ ਹੁੰਦਾ ਕਿ ਤੁਹਾਡਾ ਸਟੋਮਕ ਇੰਜ ਭਰਿਆ ਭਰਿਆ, ਬਲੋਟ ਹੈ। ਅਕਸਰ ਲੋਕ ਕਹਿੰਦੇ ਨਾ ਆਪਾਂ ਨੂੰ, ਆਪਾਂ ਸੁਣਦੇ ਹੋਵਾਂਗੇ ਕਿ ਜੋ ਵੀ ਖਾ ਲਾਂ ਉਹ ਖੜਾ ਹੀ ਰਹਿੰਦਾ, ਉਹ ਪੇਟ ਫੁੱਲ ਜਾਂਦਾ। ਐਕਚੁਅਲੀ ਉਹਨਾਂ ਨੂੰ ਚੈੱਕ ਕਰਨਾ ਚਾਹੀਦਾ ਰੋਟੀ ਛੱਡ ਕੇ ਕਿ ਕਿਤੇ ਉਹਨਾਂ ਨੂੰ wheat allergy ਤੇ ਨਹੀਂ ਹੈਗੀ। ਇਹ ਨਾ ਹੋਵੇ ਰੋਟੀ ਛੱਡ ਕੇ ਡਬਲ ਰੋਟੀ ਸ਼ੁਰੂ ਕਰ ਦੇਣ, ਉਹ ਵੀ ਇੱਕ
ਉਹ ਵੀ ਮਾਮੇ ਭੂਆ ਦੀਆਂ ਧੀਆਂ ਹੀ ਆ।
ਉਹ ਵੀ ਇੱਕ ਹੀ ਗੱਲ ਹੈ। ਵੀਟ 'ਚ ਜਿਹੜੀ ਚੀਜ਼ ਵੀਟ ਨਾਲ ਬਣੀ, ਉਹਦੇ ਚ ਹੋਣੀ ਹੋਣੀ ਹੈ। ਤੇ ਉਹ ਕੁਛ ਦਿਨ ਇਹਨੂੰ ਛੱਡ ਕੇ ਦੇਖਣ ਕਿ ਉਹਨਾਂ ਦੀ ਤਬੀਅਤ ਬੈਟਰ ਹੋਣੀ ਸ਼ੁਰੂ ਹੋ ਗਈ। ਫਿਰ ਇਹਦੇ ਹੋਰ ਕੀ ਕਾਜ਼ਸ ਹੋ ਸਕਦੇ ਆ? ਇੱਕ ਇਹਦਾ ਕਾਜ਼ ਹੋ ਸਕਦਾ ਲੱਤਾਂ 'ਚ ਦਰਦਾਂ ਹੁੰਦੀਆਂ। ਯਾਦ ਹੈ ਤੁਸੀਂ ਇੱਕ ਵਾਰੀ ਮੈਨੂੰ ਪੁੱਛਿਆ ਸੀਗਾ ਕਿ ਲੱਤਾਂ 'ਚ ਦਰਦਾਂ ਹੁੰਦੀਆਂ, ਮੈਂ ਤੁਹਾਨੂੰ ਕਿਹਾ ਸੀ ਬਲੱਡ ਪ੍ਰੈਸ਼ਰ ਲੋ ਨਾਲ ਹੁੰਦੀਆਂ। ਬਲੱਡ ਪ੍ਰੈਸ਼ਰ ਲੋ ਨਾਲ ਵੀ ਹੁੰਦੀਆਂ ਤੇ wheat allergy ਨਾਲ ਵੀ ਹੁੰਦੀਆਂ। ਜਿਸਮ ਦੁਖਦਾ ਰਹਿੰਦਾ, ਸ਼ਾਰਟਨੈਸ ਆਫ ਬਰੀਥ, ਸਾਹ ਚੜਦਾ ਤੁਹਾਨੂੰ, ਤੁਹਾਨੂੰ ਫੀਲ ਹੁੰਦਾ ਕਿ ਸਾਹ ਮੇਰਾ ਥੋੜਾ ਜਿਹਾ ਕੰਮ ਕੀਤਾ ਤੇ ਸਾਹ ਚੜਨਾ ਸ਼ੁਰੂ ਹੋ ਗਿਆ। ਫਿਰ ਤੁਹਾਨੂੰ ਨੋਜ਼ੀਆ ਫੀਲ ਹੁੰਦਾ, ਤੁਹਾਨੂੰ ਵੋਮਿਟ ਫੀਲ ਹੁੰਦੀ ਹੈ ਕਈ ਵਾਰੀ ਖਾਣਾ ਖਾ ਕੇ। ਤੁਹਾਨੂੰ ਇੱਕ ਤੇ ਬਲੋਟਿੰਗ ਤੇ ਹੋਣੀ ਹੋਣੀ ਹੈ, ਕਨਸਟੀਪੇਸ਼ਨ ਤੇ ਹੋ ਹੀ ਰਹੀ ਹੈ, ਨੋਜ਼ੀਆ ਨੋਜ਼ੀਆ ਫੀਲ ਹੁੰਦਾ ਤੁਹਾਨੂੰ, ਨਜ਼ਲਾ ਜ਼ੁਕਾਮ ਜਿਵੇਂ ਕਹਿੰਦੇ ਆਇਆ ਹੁੰਦਾ। ਅਕਸਰ ਲੋਕਾਂ ਦੀ ਅੱਖਾਂ 'ਚੋਂ ਪਾਣੀ ਆਉਂਦਾ, ਅੱਖਾਂ ਲਾਲ ਵੀ ਹੋ ਜਾਂਦੀਆਂ ਕਈਆਂ ਦੀਆਂ, ਕਈਆਂ ਦੀਆਂ ਯੈਲੋ ਹੋ ਜਾਂਦੀਆਂ, ਕਈਆਂ ਦੀਆਂ ਪਾਣੀ ਜ਼ਰੂਰ ਆਉਂਦਾ ਹੈ ਅੱਖਾਂ 'ਚੋਂ। ਇਹ ਐਲਰਜੀ, ਆਫ ਕੋਰਸ ਜਿਹੜੀ ਵੀ ਐਲਰਜੀ ਹੋਏਗੀ, ਉਹਦੇ ਨਾਲ ਅੱਖਾਂ 'ਚੋਂ ਪਾਣੀ ਆਉਂਦਾ ਤੇ ਇਹ ਤੁਹਾਨੂੰ wheat allergy ਹੋ ਸਕਦੀ ਹੈ। ਫਿਰ ਉਹ ਚੈੱਕ ਕਰਨ ਦਾ ਤਰੀਕਾ ਤੇ ਮੈਂ ਦੱਸ ਹੀ ਦਿੱਤਾ ਕਿ ਤੁਸੀਂ ਉਹ ਵੀਟ ਛੱਡ ਕੇ ਕੋਈ ਮਹੀਨਾ 2 ਮਹੀਨੇ ਤੇ ਦੇਖ ਲਓ, ਅਗਰ ਤੇ ਤੁਸੀਂ ਬੈਟਰ ਫੀਲ ਕਰ ਰਹੇ ਹੋ ਤੇ ਤੁਹਾਨੂੰ wheat allergy ਹੈਗੀ ਹੈ, ਤੁਸੀਂ ਛੱਡ ਦਿਓ। ਫਿਰ ਤੁਸੀਂ ਅਗਰ ਫੀਲ ਕਰਦੇ ਹੋ ਕਿ ਤੁਹਾਨੂੰ ਖਾਮਖਾ ਦਾ ਡਿਪਰੈਸ਼ਨ ਹੋ ਰਿਹਾ, ਸੈਡਨੈਸ ਹੋ ਰਹੀ ਹੈ ਬਿਨਾਂ ਮਤਲਬ ਤੋਂ, ਇਹਦੀ ਹੋਰ ਵੀ ਬੜੀ ਸਾਰੀ ਰੀਜ਼ਨਸ ਨੇ।
ਬਿਨਾਂ ਮਤਲਬ।
ਥਾਇਰਾਇਡ ਇਹਦੀ ਰੀਜ਼ਨ ਹੋ ਸਕਦੀ ਹੈ, ਇਹਦੀ ਰੀਜ਼ਨ ਲੋ ਬਲੱਡ ਪ੍ਰੈਸ਼ਰ ਹੋ ਸਕਦੀ ਹੈ, ਇਹਦੀ ਰੀਜ਼ਨ ਬਾਈਪੋਲਰ ਹੋ ਸਕਦੀ ਹੈ। ਲੇਕਿਨ ਬਾਈਪੋਲਰ ਵੀ ਸਮ ਟਾਈਮ wheat allergy ਤੋਂ ਹੀ ਆਉਂਦਾ ਹੈ। Can you imagine ਕਿ ਵੀਟ ਕਿੰਨੀ ਇੰਪੋਰਟੈਂਟ ਹੈ? ਬਾਈਪੋਲਰ ਅਗਰ ਹੋ ਰਿਹਾ ਨਾ ਤੁਹਾਨੂੰ, ਇੱਕ ਖਾਮਖਾ ਦੀ ਹੋਪਲੈਸਨੈਸ ਹੈ, ਨਾ ਉਮੀਦੀ, ਤੁਸੀਂ ਫੀਲ ਕਰਦੇ ਹੋ ਮੇਰੇ ਅੰਦਰ ਨਾ ਉਮੀਦੀ ਪੈਦਾ ਹੋ ਰਹੀ ਹੈ, ਤੇ ਫੌਰਨ ਤੋਂ ਪਹਿਲੇ ਤੁਸੀਂ ਆਪਣਾ wheat allergy ਦਾ ਟੈਸਟ ਕਰਾ ਲਓ ਜਾਂ ਵੀਟ ਛੱਡ ਕੇ ਦੇਖ ਲਓ। ਫਿਰ ਇਸੇ ਤਰ੍ਹਾਂ ਹੋਰ ਕਾਫੀ ਸਾਰੀਆਂ ਚੀਜ਼ਾਂ ਨੇ। ਸੋਰਾਇਸਿਸ ਕਈ ਲੋਕਾਂ ਨੂੰ ਹੁੰਦਾ। ਤੁਸੀਂ ਨੋਟ ਕੀਤਾ ਹੋਣਾ ਕਿ ਅਕਸਰ ਲੋਕ ਆ ਕੇ ਤੁਹਾਨੂੰ ਕਹਿੰਦੇ, ਮੇਰੇ ਹੱਥ ਤੇ ਦਾਣੇ ਨਿਕਲਣੇ ਸ਼ੁਰੂ ਹੋ ਗਏ, ਸਕਿਨ ਖਰਾਬ ਹੋਣੀ ਸ਼ੁਰੂ ਹੋ ਗਈ, ਕੂਹਣੀਆਂ ਦੀ ਸਕਿਨ ਖਰਾਬ ਹੋ ਰਹੀ ਹੈ, ਇਹ ਕੰਨਾਂ ਦੇ ਪਿੱਛੇ ਲੋਵਾਂ ਜਿਹੜੀਆਂ ਇਹ ਖਰਾਬ ਹੋ ਰਹੀਆਂ, ਫਿਰ ਤੁਹਾਡੇ ਪੈਰਾਂ ਦੀ ਏੜੀਆਂ ਦੇ ਸਾਈਡਾਂ ਤੇ ਸਕਿਨ ਖਰਾਬ ਹੋ ਰਹੀ ਹੈ, ਲੱਤਾਂ ਤੇ ਸਮ ਟਾਈਮ ਸਕਿਨ ਖਰਾਬ ਹੁੰਦੀ ਹੈ, ਇਹ ਕਿਨਾਰੇ ਜਿਹੜੇ ਹੱਥਾਂ ਦੇ ਇਹ ਵਾਲੇ ਖਰਾਬ ਹੁੰਦੇ। ਜਦੋਂ ਤੁਹਾਡੀ ਇਹ ਚੀਜ਼ਾਂ ਤੁਹਾਨੂੰ ਫੀਲ ਹੋਣਾ ਸ਼ੁਰੂ ਹੋ ਜਾਏ ਕਿ ਸਕਿਨ ਖਰਾਬ ਹੋ ਰਹੀ ਹੈ, ਤੁਹਾਨੂੰ wheat allergy ਹੋ ਸਕਦੀ ਹੈ।
ਇਹ ਸੋਰਾਇਸਿਸ ਔਰ ਸਕਿਨ ਇਸ਼ੂਜ਼ ਜਿਹੜੇ ਨੇ, ਇਹ wheat allergy ਤੋਂ ਆਉਂਦੇ ਨੇ। ਫਿਰ ਇੱਕ ਹੋਰ ਚੀਜ਼ ਤੁਸੀਂ ਕਈ ਲੋਕਾਂ ਦੇ ਮਹਿਸੂਸ ਕੀਤੀ ਹੋਣੀ ਹੈ, ਉਹਨਾਂ ਦੇ ਇੱਥੇ ਨਾ ਉਹ ਐਲੋਪੇਸ਼ੀਆ ਬਣ ਜਾਂਦਾ ਹੈ।
ਧੱਬੇ ਜਿਹੇ ਪੈ
ਬਾਲਚਰ ਜਿਹਨੂੰ ਕਹਿੰਦੇ, ਧੱਬੇ ਹੋਰ ਚੀਜ਼ ਹੁੰਦੇ, ਉਹ ਤੇ ਕੈਲਸ਼ੀਅਮ ਦੀ ਕਮੀ ਹੋ ਸਕਦੀ ਨਾ। ਇੱਥੋਂ ਇੰਨੇ ਇੰਨੇ ਬਾਲ ਗਾਇਬ ਹੋ ਜਾਂਦੇ ਨੇ।
ਦਾੜੀ ਚੋਂ ਵੀ, ਸਿਰ ਚੋਂ ਵੀ ਹੋਣ ਲੱਗ ਪੈਂਦੇ, ਹਾਂ।
ਇੱਥੋਂ, ਸਿਰ ਚੋਂ। ਇਹਨੂੰ ਕਹਿੰਦੇ ਨੇ ਐਲੋਪੇਸ਼ੀਆ। ਐਲੋਪੇਸ਼ੀਆ ਵੀ wheat allergy ਵਾਲੇ ਨੂੰ ਹੁੰਦਾ ਹੈ। ਕਿ ਦੇਖੋ, ਅੱਜ ਤੁਹਾਨੂੰ ਨਵੀਂ ਤੋਂ ਨਵੀਂ ਗੱਲ ਦੱਸ ਰਹੇ।
ਕਿਆ ਬਾਤ।
ਲੋਕ ਐਲੋਪੇਸ਼ੀਆ ਦਾ ਇਲਾਜ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਦੇ ਪਿੱਛੇ ਇਹਦੀ ਰੀਜ਼ਨ wheat allergy ਹੋ ਸਕਦੀ ਹੈ। ਅਗਰ ਤੁਹਾਨੂੰ ਐਲੋਪੇਸ਼ੀਆ ਹੋ ਰਿਹਾ ਤਾਂ ਤੁਸੀਂ ਬਜਾਏ ਐਲੋਪੇਸ਼ੀਆ ਦਾ ਇਲਾਜ ਕਰਨ ਦੇ ਮਹੀਨਾ ਕੁ ਵੀਟ ਛੱਡ ਕੇ ਦੇਖ ਲਓ, ਜੌ ਛੱਡ ਕੇ ਦੇਖ ਲਓ, ਰਾਈ ਛੱਡ ਕੇ ਦੇਖ ਲਓ, ਸਪੈਲਟ ਛੱਡ ਕੇ ਦੇਖ ਲਓ, ਇਹ ਚੀਜ਼ਾਂ ਛੱਡ, ਦੁਰਮ ਛੱਡ ਕੇ ਦੇਖ ਲਓ। ਇਹ ਜਦੋਂ ਚੀਜ਼ਾਂ ਤੁਸੀਂ ਛੱਡੋਗੇ ਤਾਂ ਤੁਹਾਡੀਆਂ ਚੀਜ਼ਾਂ ਰਿਕਵਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਇਹਨਾਂ ਚੀਜ਼ਾਂ ਤੇ ਅਗਰ ਗੌਰ ਕਰੋ।
ਅੱਛਾ, ਇਹ ਤਾਂ ਛੱਡ ਕੇ ਦੇਖ ਲਈਆਂ ਤੇ ਹੁਣ ਫਿਰ ਖਾਣਾ ਕੀ ਹੈ?
ਐਵਰੀਥਿੰਗ। ਤੁਸੀਂ ਦੇਖੋ।
ਗਲੂਟਨ ਫ੍ਰੀ, ਜਿਵੇਂ ਅਸੀਂ ਕਹਿੰਦੇ ਆ ਗਲੂਟਨ ਫ੍ਰੀ ਆਟਾ, ਕੋਈ ਕਾਫੀ ਲੋਕ ਪੁੱਛਦੇ ਆ, ਜਿਵੇਂ ਹੁਣ ਪਿੱਛੇ ਜਿਹਾ
ਲਿਖ ਲਓ, ਸਾਰੇ ਆਟੇ ਮਿਕਸ ਕਰ ਲਓ, gluten free ਬਣ ਜਾਏਗਾ।
ਕੋਦਰੇ ਦੇ ਆਟੇ ਦੀ ਗੱਲ, ਰਾਗੀ ਦੇ ਆਟੇ ਦੀ ਲੋਕੀ ਗੱਲ ਕਰਦੇ ਆ।
ਮੈਂ ਤੁਹਾਨੂੰ ਆਟੇ ਗਿਣਾ ਦਿੰਦਾ, ਜਿੰਨੇ ਬੀਜ ਆ, ਉਹਨਾਂ ਸਾਰੇ ਲੈ ਲਓ। ਕਨੋਵਾ ਲੈ ਲਓ, ਕਨੋਵਾ ਅਕਸਰ ਲੋਕ ਲੈਂਦੇ ਨੇ। ਚੀਆ ਸੀਡਸ ਲੈ ਲਓ, ਮਕਈ ਲੈ ਲਓ, ਬਾਜਰਾ ਲੈ ਲਓ। ਫਿਰ ਹੋਰ ਕਿਹੜਾ ਹੋ ਸਕਦਾ? ਦੱਸੋ ਕਿਹੜੀਆਂ ਚੀਜ਼ਾਂ ਦੇ ਬੀਜ ਹੈਗੇ ਨੇ? ਜਿੰਨੇ ਬੀਜ ਨੇ, ਦਾਲਾਂ ਲੈ ਲਓ ਸਾਰੀਆਂ, ਰਾਈਸ ਲੈ ਲਓ। ਵਿੱਚ ਅਗਰ ਤੁਸੀਂ ਇਹ ਸਾਰੀਆਂ ਚੀਜ਼ਾਂ 2-2 ਕਿਲੋ ਲਈਆਂ ਤੇ ਵਿੱਚ ਇੱਕ ਪਾਉ ਕਲੌਂਜੀ ਵੀ ਪਾ ਲਓ। ਇਹ ਸਾਰੀਆਂ ਨੂੰ ਪੀਸ ਕੇ ਇਹਦਾ ਆਟਾ ਬਣਾ ਲਓ ਔਰ ਇਹਦਾ ਇੰਨਾ ਮਜ਼ੇਦਾਰ, ਬਲਜਿੰਦਰ, ਪਰਾਠਾ ਬਣਦਾ ਨਾ, ਨਾ ਤੁਹਾਨੂੰ ਸ਼ੂਗਰ ਹੋਏਗੀ, ਨਾ ਤੁਹਾਡਾ weight ਵਧੇਗਾ, wheat allergy ਆਲਰੇਡੀ ਮੁੱਕ ਜਾਏਗੀ ਇਹਦੇ ਨਾਲ। ਇਹਦਾ ਐਡਾ ਟੇਸਟੀ ਪਰਾਠਾ ਬਣਦਾ ਕਿ ਤੁਸੀਂ ਰੋਟੀ ਖਾਣਾ ਛੱਡ ਦਿਓਗੇ, ਇਹਦਾ ਪਰਾਠਾ ਖਾਇਆ ਕਰੋਗੇ, ਇਹਦੀ ਰੋਟੀ ਖਾਇਆ ਕਰੋਗੇ। ਫਿਰ ਜਦੋਂ ਜਿਹੜੀ ਵਿੱਚ ਕਲੌਂਜੀ ਹੈ, ਉਹ ਐਡਾ ਵੱਡਾ ਐਂਟੀਆਕਸੀਡੈਂਟ ਹੈ, ਉਹ ਤੁਹਾਡਾ ਪੈਂਕਰੀਆਸ ਦਾ ਇਲਾਜ ਹੈ। ਪੈਂਕਰੀਆਸ ਦੇ ਜਿਹੜੇ ਬੀਟਾ ਸੈਲਸ ਜਿਨ੍ਹਾਂ ਦੀ ਵਜ੍ਹਾ ਤੋਂ ਸ਼ੂਗਰ ਹੁੰਦੀ ਹੈ, ਉਹ ਸ਼ੂਗਰ ਠੀਕ ਕਰਦੀ ਕਲੌਂਜੀ। ਫਿਰ ਬਾਜਰਾ ਜਿਹੜਾ, ਉਹ ਤੁਹਾਡਾ weight ਨਹੀਂ ਵਧਣ ਦੇਗਾ। ਮਕਈ ਜਿਹੜੀ, ਉਹ ਕੋਲੇਸਟ੍ਰੋਲ ਨਹੀਂ ਵਧਣ ਦੇਗੀ। ਹੋਰ ਇਹ ਚੀਆ ਸੀਡਸ ਨੇ, ਉਹ ਤੁਹਾਡੇ ਲਈ ਕੋਲੇਸਟ੍ਰੋਲ ਲਈ ਬੜੇ ਅੱਛੇ ਨੇ, ਬ੍ਰੇਨ ਲਈ ਬੜੇ ਅੱਛੇ ਨੇ।
ਕਾਲੇ ਛੋਲਿਆਂ ਦਾ ਆਟਾ ਹੋ ਗਿਆ।
ਕਾਲੇ ਛੋਲਿਆਂ ਦਾ ਆਟਾ ਵੀ ਵਿੱਚ ਮਿਕਸ ਕਰ ਲਓ, ਇਕੁਅਲ ਕੁਆਂਟੀਟੀ ਚ ਸਾਰੇ ਪਾ ਲਓ, ਇੱਕ ਪਾਉ ਵਿੱਚ ਕਲੌਂਜੀ ਪੀਸ ਕੇ ਪਾ ਲਓ ਨਾਲ। ਤੇ ਸਾਰੀਆਂ ਦਾਲਾਂ ਪਾ ਲਓ, ਰਾਈਸ ਪਾ ਲਓ ਇਕੁਅਲ ਕੁਆਂਟੀਟੀ ਚ, 1 ਕਿਲੋ ਕਿਲੋ ਸਾਰੇ ਲੈ ਲਓ, 10-12 ਕਿਲੋ ਬਣ ਜਾਏਗਾ। ਤੇ 10-12 ਕਿਲੋ ਆਟਾ ਮੁੱਕਦਾ ਹੀ ਨਹੀਂ। ਤੁਸੀਂ ਦੌੜੇ ਫਿਰਦੇ ਹੋ, ਕਦੀ ਵਾਲਮਾਰਟ, ਕਦੀ ਉੱਥੇ ਗਲੂਟਨ ਫ੍ਰੀ ਆਟਾ ਲੱਭਦੇ ਹੋ। ਇੱਕ ਬੜਾ ਸਾਰਾ ਬਲੈਂਡਰ ਖਰੀਦੋ, ਇਹ ਸਾਰੀਆਂ ਚੀਜ਼ਾਂ ਕਿਲੋ ਕਿਲੋ ਲਿਆ ਕੇ ਉਹਨਾਂ ਨੂੰ ਮਿਕਸ ਕਰਕੇ ਆਟਾ ਬਣਾਓ, ਮੈਦਾ ਬਣਾਓ, ਐਡਾ ਟੇਸਟੀ ਆਟਾ ਬਣਦਾ। ਫਿਰ ਉਹਦੇ ਤੇ ਮੱਖਣ, ਦੇਸੀ ਘਿਓ ਲਾ ਕੇ ਤੇ ਪਰੌਠਾ ਪਕਾਓ, ਉਹ ਪਰੌਠਾ ਖਾਓ ਤੁਸੀਂ। ਤੇ ਤੁਹਾਡੀ ਇੱਕ ਤੇ ਉਹ ਪ੍ਰੋਬਲਮ ਹੱਲ ਹੋ ਗਈ wheat allergy ਦੀ, ਦੂਸਰੀ ਤੁਹਾਡੀ ਐਨਰਜੀ ਵੱਧ ਗਈ, ਤੁਹਾਡੀਆਂ ਚੀਜ਼ਾਂ ਉਹ ਆ ਗਈਆਂ ਜਿਹੜੀਆਂ ਅੰਦਰੋਂ, ਜਿਵੇਂ ਹੁਣ ਮਕਈ ਆ, ਤੁਹਾਡੇ ਕੋਲੇਸਟ੍ਰੋਲ ਨੂੰ ਚੂਸ ਜਾਏਗੀ, ਤੁਹਾਡੀ ਜਾਨ ਛੁੱਟ ਜਾਏਗੀ ਕੋਲੇਸਟ੍ਰੋਲ ਦੀਆਂ ਦਵਾਈਆਂ ਤੋਂ ਅਗਰ ਉਹ ਖਾਂਦੇ ਹੋ ਤਾਂ। ਤੁਹਾਡਾ ਬਲੱਡ ਪ੍ਰੈਸ਼ਰ ਨਾਰਮਲ ਹੋ ਜਾਏਗਾ, ਤੁਹਾਨੂੰ ਸ਼ੂਗਰ ਹੈ ਤੇ ਉਹ ਥੱਲੇ ਆਉਣਾ ਸ਼ੁਰੂ ਹੋ ਜਾਏਗੀ। ਓਲਿਵ ਆਇਲ 'ਚ ਇਹਦਾ ਬਣਾ ਕੇ ਪਰਾਠਾ ਖਾਓ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ 'ਚ ਗਲੂਟਨ ਨਹੀਂ ਹੁੰਦੀ। ਅੰਡਾ, ਅੰਡੇ 'ਚ ਗਲੂਟਨ ਨਹੀਂ ਹੁੰਦੀ, ਜਿੰਨੇ ਮਰਜ਼ੀ ਅੰਡੇ ਖਾਓ। ਫਿਸ਼ 'ਚ ਗਲੂਟਨ ਨਹੀਂ ਹੁੰਦੀ, ਜਿੰਨੀ ਮਰਜ਼ੀ ਫਿਸ਼ ਖਾਓ। ਫਿਰ ਸਾਰੀਆਂ ਦਾਲਾਂ, ਕਿਸੇ ਦਾਲ 'ਚ ਕੋਈ ਗਲੂਟਨ ਨਹੀਂ ਹੈ, ਉਹ ਵੀ ਉਹ ਵੀ ਪਾਈਆ ਪਾਈਆ ਸਾਰੀਆਂ, ਉਹ ਵੀ ਵਿੱਚ ਪਾ ਕੇ ਉਹਨਾਂ ਨੂੰ ਵੀ ਨਾਲ ਹੀ ਗ੍ਰਾਈਂਡ ਕਰ ਲਓ, ਉਹਦੇ 'ਚ ਕੋਈ ਗਲੂਟਨ ਨਹੀਂ ਹੁੰਦੀ।
ਜਿੰਨੀਆਂ ਮਰਜ਼ੀ ਖਾ ਸਕਦੇ।
ਫਰੂਟ ਜਿੰਨੇ ਨੇ, ਜਿੰਨੇ ਫਰੂਟ ਹੈ, you name a fruit, ਉਹਦੇ 'ਚ ਗਲੂਟਨ ਨਹੀਂ ਹੁੰਦੀ। ਤੁਸੀਂ ਜਿੰਨੀਆਂ ਸਬਜ਼ੀਆਂ ਨੇ, ਉਹ ਸਾਰੀਆਂ ਲਵੋ, ਉਹ ਸਾਰੀਆਂ ਖਾਇਆ ਕਰੋ। ਸਬਜ਼ੀਆਂ ਖਾਣ ਵਾਲਿਆਂ ਨੂੰ ਗਲੂਟਨ ਨਹੀਂ ਹੈ। ਇਹ ਸਾਰੀਆਂ ਗਲੂਟਨ ਫ੍ਰੀ ਚੀਜ਼ਾਂ ਨੇ। ਫਿਰ ਇਹ ਜਦੋਂ ਚੀਜ਼ਾਂ ਤੁਸੀਂ ਖਾਣੀਆਂ ਸ਼ੁਰੂ ਕਰ ਦਿੱਤੀਆਂ, ਗਲੂਟਨ ਦਾ ਹੁਣ ਆਪਾਂ ਮੇਨ ਜਿਹੜੇ ਚੀਜ਼ਾਂ ਦੱਸੀਆਂ, ਚਾਰ ਚੀਜ਼ਾਂ, ਇੱਕ ਵੀਟ, ਇੱਕ ਰਾਈ, ਇੱਕ ਜੌ ਤੇ ਇੱਕ ਸਪੈਲਟ ਤੇ ਪੰਜਵੀਂ ਦੁਰਮ ਵੀ ਐਡ ਕਰ ਲਓ, ਦੁਰਮ। ਇਹ ਵੀਟਾਂ ਹੀ ਨੇ ਸਾਰੀਆਂ। ਇਹ ਵੀਟਸ ਨੂੰ ਅਵੋਇਡ ਕਰ ਦਿਓ ਮਹੀਨਾ ਇੱਕ ਤੇ ਚੈੱਕ ਕਰ ਲਓ ਆਪਣੀ ਬਾਡੀ ਦਾ ਚੇਂਜ। ਜਦੋਂ ਤੁਹਾਡੀ ਬਾਡੀ 'ਚ ਚੇਂਜ ਆ ਜਾਏ ਤੇ ਤੁਸੀਂ ਫਿਰ ਇਹਨਾਂ ਨੂੰ ਪੱਕਾ ਆਪਣੀ ਲਾਈਫ ਚੋਂ ਬਾਹਰ ਕੱਢ ਦਿਓ। ਇਸ ਤੋਂ ਬਾਅਦ ਇਹਦੀ ਦਵਾਈ ਵੀ ਹੈ ਵੇ, ਇਹ ਨਹੀਂ ਕਿ ਇਹਦੀ ਦਵਾਈ ਨਹੀਂ ਹੈ। ਅਗਰ ਤੁਸੀਂ ਨਾਲ ਪਰਹੇਜ਼ ਕਰੋ, ਇਹ ਚੀਜ਼ਾਂ ਪਰਹੇਜ਼ ਕਰੋ ਔਰ ਅੱਛੀਆਂ ਚੀਜ਼ਾਂ ਖਾਓ ਜਿਹੜੀਆਂ ਤੁਹਾਨੂੰ ਗਿਣਾਈਆਂ ਆਪਾਂ ਸਾਰੀਆਂ, ਉਹਨਾਂ ਦਾ ਆਟਾ ਬਣਾ ਕੇ, ਸਿਰਫ ਇੱਕ ਆਟੇ ਦਾ ਹੀ ਪਰਹੇਜ਼ ਹੈ ਨਾ, ਤੇ ਉਹ ਆਟਾ ਚੇਂਜ ਕਰ ਲਓ। ਐਡੀ ਕਿਹੜੀ ਆਪਣੀ ਗੰਦਮ ਨਾਲ ਦੋਸਤੀ ਹੈ ਕਿ ਆਪਾਂ ਵੀਟ ਤੋਂ ਬਗੈਰ ਖਾ ਹੀ ਨਹੀਂ ਸਕਦੇ? ਗੰਦਮ ਛੱਡ ਕੇ ਤੇ ਇਹ ਤਾਂ ਨਾਰਮਲ ਬੰਦਾ ਵੀ ਕਰੇਗਾ। ਕਿੰਨੀਆਂ ਦੇਖੋ ਗਿਣਾਈਆਂ ਚੀਜ਼ਾਂ ਤੁਹਾਨੂੰ, ਕਨੋਆ ਜਿਹੜਾ ਉਹ ਲੋਕ ਲੱਭਦੇ ਆ ਇੱਥੋਂ ਕਨੋਆ, ਕਿ ਮੈਂ ਕਨੋਆ ਦੇ ਉਹ ਲੈ ਕੇ ਤੇ ਉਹਦਾ ਆਟਾ ਬਣਾ ਕੇ ਖਾਵਾਂ। ਕਨੋਆ ਦੇ ਚੀਆ ਸੀਡਸ ਲੋਕ ਲੈ ਕੇ ਆਉਂਦੇ ਨੇ ਕਿ ਮੈਂ ਪਾਣੀ ਚ ਪਾ ਕੇ ਪੀਵਾਂ। ਉਹ ਸਾਰੀਆਂ ਚੀਜ਼ਾਂ ਤੁਹਾਡੇ ਉਹਦੇ ਚ ਆ ਗਈਆਂ। ਅਲਸੀ, ਅਲਸੀ ਵੀ ਪਾ ਸਕਦੇ ਹੋ ਤੁਸੀਂ, ਐਮਰੈਂਥ ਉਹ ਵੀ ਬੀਜ ਹੈ, ਉਹ ਵੀ ਪਾ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਕਾਊਂਟ ਕਰ ਲਓ, ਲਿਖ ਲਓ ਇਹਨਾਂ ਨੂੰ, ਇਹਨਾਂ ਸਾਰਿਆਂ ਨੂੰ ਕਿਲੋ ਕਿਲੋ ਲਿਆ ਕੇ ਇਹਨਾਂ ਦਾ ਘਰ ਬਲੈਂਡਰ ਲਿਆਓ ਔਰ ਇਹਦਾ ਘਰ ਹੀ ਆਟਾ ਬਣਾ ਲਓ। ਤੁਹਾਨੂੰ ਕਿਸੇ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ, ਤੁਹਾਨੂੰ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਕਿ ਮੈਨੂੰ gluten allergy ਹੈ। ਬਾਹਰ ਜਾਓ, ਕਦੀ ਇੱਕ ਅੱਧੀ ਵਾਰੀ ਖਾ ਵੀ ਲਿਆ ਤਾਂ ਤੁਹਾਨੂੰ ਕੋਈ ਫਰਕ ਨਹੀਂ ਪਏਗਾ। ਬਹੁਤ ਸਾਰੇ ਲੋਕ
ਨਹੀਂ, ਆਪਸ਼ਨਸ ਬਹੁਤ ਹੁੰਦੀਆਂ ਬਾਹਰ ਜਾ ਕੇ ਖਾਣ ਦੀਆਂ ਹੁਣ ਜਿਵੇਂ।
ਇਹਦਾ ਇੱਕ ਹੋਰ ਵੀ ਹੈ ਵੇ, ਅਗਰ ਤੁਹਾਨੂੰ gluten allergy ਹੈ, ਸ਼ੁਰੂ ਹੋਈ ਹੈ ਹਲੇ, ਤੇ ਤੁਸੀਂ ਜਾਂ ਥੋੜੇ ਲੈਵਲ ਦੀ ਹੈ, ਤੁਸੀਂ ਮਹੀਨਾ 2 ਮਹੀਨੇ ਪਰਹੇਜ਼ ਕਰ ਲਿਆ, ਇਹ ਰਿਵਰਸ ਹੋ ਜਾਏਗੀ। ਫਿਰ ਬਾਹਰ ਖਾ ਵੀ ਲਓਗੇ ਤਾਂ ਤੁਹਾਨੂੰ ਕੋਈ ਨਹੀਂ ਹੋਏਗਾ। ਤੁਸੀਂ ਘਰ 'ਚ ਆਪਣਾ ਔਰ ਉਹੀ ਚੀਜ਼ਾਂ ਖਾਓ। ਕਦੀ ਕਿਤੇ ਬਾਹਰ ਜਾ ਕੇ ਜੇ ਆਪਸ਼ਨ ਨਹੀਂ ਹੈ ਕਿਤੇ, 2, 4, 6 ਮਹੀਨਿਆਂ ਬਾਅਦ, ਇਹ ਨਹੀਂ ਕਿ ਅੱਜ ਸ਼ੁਰੂ ਕੀਤਾ ਤਾਂ ਸਵੇਰੇ ਹੀ ਖਾ ਲਓ ਬਾਹਰ, ਫਿਰ ਤੇ ਅਸਰ ਕਰੇਗੀ। ਤੁਸੀਂ 2, 4, 6 ਮਹੀਨਿਆਂ ਬਾਅਦ ਜਦੋਂ ਤੁਹਾਡੀ ਰਿਵਰਸ ਹੋ ਗਈ ਐਲਰਜੀ, ਤੇ ਤੁਸੀਂ ਕਦੀ ਕਦੀ ਕਿਤੇ ਕਿਤੇ ਖਾ ਵੀ ਲਿਆ, ਜੇ ਤੁਹਾਨੂੰ ਬਹੁਤ ਲੈਵਲ ਤੇ ਨਹੀਂ ਪਹੁੰਚੀ ਹੋਈ ਬਿਮਾਰੀ, ਤੇ ਉਹ ਵੈਸੇ ਹੀ ਰਿਵਰਸ ਹੋ ਜਾਏਗੀ, ਤੁਸੀਂ ਵੈਸੇ ਹੀ ਨਾਰਮਲਾਈਜ਼ ਹੋ ਜਾਓਗੇ। ਫਿਰ ਇਹਦੀਆਂ ਆਪਣੇ ਕੋਲ ਦਵਾਈਆਂ ਵੀ ਹੈ ਨੇ।
ਕਿੰਨਾ ਟਾਈਮ ਰਹਿ ਗਿਆ ਸਾਡੇ ਕੋਲ?
ਤੁਸੀਂ ਦਵਾਈਆਂ ਦੱਸ ਦਿਓ, ਕੋਈ ਨਹੀਂ, ਟਾਈਮ ਆਪਣਾ ਹੀ ਹੈ ਜੀ।
ਆਪਣਾ ਹੀ ਆ, ਲੰਬੀਆਂ ਕਰਦੇ ਦਵਾਈਆਂ।
ਨਹੀਂ, ਤੁਸੀਂ ਦਵਾਈਆਂ ਦੱਸੋ, ਫਿਰ ਇੱਕ ਪਿਆਰੀ ਜੀ ਗੱਲ ਵੀ ਤੁਹਾਡੇ ਤੋਂ ਪੁੱਛਣੀ ਹੈ।
ਦਵਾਈਆਂ ਇਹਦੀਆਂ, ਅਗਰ ਤੇ ਤੁਹਾਨੂੰ ਨਾਲ ਛਿੱਕਾਂ ਵੀ ਆ ਰਹੀਆਂ ਨੇ ਔਰ ਤੁਹਾਨੂੰ ਇਹ ਅੱਖਾਂ ਚੋਂ ਪਾਣੀ ਵੀ ਆ ਰਿਹਾ ਤੇ ਇਹਦੀ ਦਵਾਈ ਹੈ ਐਲੀਅਮ ਸੀਪਾ, ALEUM ALLEUM CEPA, Allium cepa।
ਪਾਣੀ ਵੀ ਨਿਕਲ ਰਿਹਾ ਹੈਗਾ।
ਤੁਹਾਡਾ ਅੱਖਾਂ ਚੋਂ ਪਾਣੀ ਆਣਾ, ਨੱਕ ਚੋਂ ਪਾਣੀ ਆਣਾ ਬੰਦ ਹੋ ਜਾਏਗਾ ਇਹਦੇ ਨਾਲ। ਜੇ ਤੁਹਾਨੂੰ ਛਿੱਕਾਂ ਵੀ ਆ ਰਹੀਆਂ ਨਾਲ ਤੇ ਇਹਦੀ ਦਵਾਈ ਹੈ ਪੋਥੋਸ। ਪੋਥੋਸ ਤੁਸੀਂ ਅਕਸਰ ਸੁਣਿਆ ਹੋਣਾ, ਮਨੀ ਪਲਾਂਟ ਦੇਖਿਆ ਨਾ? ਮਨੀ ਪਲਾਂਟ ਮੇਰੇ ਘਰ ਕਿੰਨੇ ਲੱਗੇ ਹੋਏ ਨੇ।
ਮੇਰੇ ਵੀ ਲੱਗੇ ਹੋਏ ਆ।
ਐਨਵਾਇਰਮੈਂਟ ਨੂੰ ਸਾਫ਼ ਕਰਦਾ। ਦਿੱਤਾ ਕਿਹਨੇ ਸੀ?
Thank you very much, doctor ਸਾਹਿਬ ਉਹਨਾਂ ਨੇ ਗਿਫਟ ਕੀਤਾ ਸੀ।
ਐਨਵਾਇਰਮੈਂਟ ਨੂੰ ਸਾਫ਼ ਕਰਦਾ ਜਿਹੜਾ, ਉਹ ਤੁਸੀਂ ਦੇਖੋ, ਤੁਹਾਡੇ ਘਰ 'ਚ ਪਿਆ ਹੋਵੇ ਤਾਂ ਤੁਹਾਡੀ ਕਾਰਬਨ ਡਾਈਆਕਸਾਈਡ ਉਹ ਐਬਜ਼ੌਰਬ ਕਰਦਾ ਰਹਿੰਦਾ। ਤੇ ਉਹ ਲੋਕਾਂ ਨੇ ਆਪਾਂ ਤੇ ਗੱਲ ਬਣਾਈ ਹੋਣਾ ਕਿ ਇਹਦੇ ਨਾਲ ਮਨੀ ਬਹੁਤ ਆਉਂਦੀ ਹੈ। ਮਨੀ ਦਾ ਇਹਦੇ ਨਾਲ ਕੋਈ ਤਾਲੁਕ
ਮਨੀ ਨਹੀਂ ਆਉਂਦੀ, ਸਿਹਤ ਠੀਕ ਰਹਿੰਦੀ ਹੈ। ਮਨੀ ਕਮਾਉਣ ਲਈ ਤੁਸੀਂ ਬਾਹਰ ਜਾਂਦੇ ਰਹਿੰਦੇ ਹੋ।
ਐਗਜ਼ੈਕਟਲੀ, ਤੁਹਾਨੂੰ ਸਾਰਾ ਪਤਾ ਹੈ।
ਮੈਂ ਜਾਂਦੀ ਰਹਿੰਦੀ ਹਾਂ ਨਾ ਬਾਹਰ, ਮੇਰਾ ਮਨੀ ਪਲਾਂਟ ਨੋਟ ਨਹੀਂ ਦਿੰਦਾ, ਸੋ ਇਸ ਕਰਕੇ ਮੈਨੂੰ ਬਾਹਰ ਆਉਣਾ ਪੈਂਦਾ ਨੋਟ ਕਮਾਉਣ ਲਈ।
ਐਗਜ਼ੈਕਟਲੀ। ਮਨੀ ਪਲਾਂਟ ਪੋਥੋਸ ਹੈ, ਇਹਦਾ ਐਕਚੁਅਲ ਬੋਟੈਨੀਕਲ ਨੇਮ ਹੈ ਪੋਥੋਸ, ਗ੍ਰੀਨ ਪੋਥੋਸ, ਗੋਲਡਨ ਪੋਥੋਸ। ਉਹ ਜਿਹਦੇ ਚ ਜਿਹੜੇ ਯੈਲੋ ਯੈਲੋ ਜਿਹੇ ਪੱਤੇ ਹੁੰਦੇ ਨੇ, ਉਹ ਗੋਲਡਨ ਪੋਥੋਸ ਹੁੰਦਾ, ਜਿਹੜਾ ਗ੍ਰੀਨ ਹੁੰਦਾ ਉਹਦੇ ਚ ਲਾਈਨਾਂ ਨਹੀਂ ਹੁੰਦੀਆਂ।
ਇਹ green pothos।
ਉਹ ਪੋਥੋਸ ਇਹਦੀ ਦਵਾਈ ਹੈ ਛਿੱਕਾਂ ਦੀ। ਜਿਨ੍ਹਾਂ ਜਿਨ੍ਹਾਂ ਨੂੰ ਅਲਰਜੀ ਨਾਲ ਛਿੱਕਾਂ ਆਉਂਦੀਆਂ, ਉਹ ਆਪਣੇ ਘਰ ਮਨੀ ਪਲਾਂਟ ਲਾ ਲੈਣ। ਉਹਦਾ ਇੱਕ ਪੱਤਾ ਤੋੜ ਕੇ, ਉਹਨੂੰ ਕ੍ਰਸ਼ ਕਰਕੇ, ਬੇਸ਼ੱਕ ਹੱਥ ਤੇ ਲਾ ਲੈਣ, ਇਸ ਤਰ੍ਹਾਂ ਸੁੰਘ ਲਿਆ ਕਰਨ ਤੇ ਉਹਨਾਂ ਨੂੰ ਛਿੱਕਾਂ 'ਚ ਕਾਫੀ ਅਫਾਕਾ ਆਏਗਾ। ਫਿਰ ਇਹਨੂੰ ਕ੍ਰਸ਼ ਕਰਕੇ, ਪੀਸ ਕੇ, ਇਹਦਾ ਪਾਣੀ ਬੋਇਲ ਕਰਕੇ ਨਾ, ਤੇ ਇਹਦੀ ਉਹ ਵੀ ਪੀ ਸਕਦੇ ਹੋ ਤੁਸੀਂ ਗ੍ਰੀਨ ਟੀ ਬਣਾ ਕੇ। ਵਿੱਚ ਲੈਮਨ ਪਾ ਲਓ, ਵਿੱਚ ਮਿੰਟ ਦਾ ਇੱਕ ਲੀਫ ਪਾ ਲਓ, ਛੋਟੀ ਇਲਾਇਚੀ ਪਾ ਲਓ, ਵੱਡੀ ਇਲਾਇਚੀ ਪਾ ਲਓ, ਬੜੀ ਖੂਬਸੂਰਤ ਇਹਦੀ ਚਾय ਬਣੇਗੀ, ਗ੍ਰੀਨ ਟੀ। ਔਰ ਉਹ ਗ੍ਰੀਨ ਟੀ ਇਹਦਾ ਇਲਾਜ ਹੈ। ਪੋਥੋਸ ਦਾ ਇੰਨਾ ਕੁ ਪੀਸ, ਜ਼ਿਆਦਾ ਨਹੀਂ। ਫਿਰ ਇਹਦੀ ਇੱਕ ਹੋਰ ਦਵਾਈ ਹੈ ਨੈਟਰਮ ਮਿਓਰ। ਜਦੋਂ ਤੁਹਾਡਾ ਨਮਕ ਖਾਣ ਦੀ ਜ਼ਿਆਦਾ ਆਦਤ ਹੋਵੇ, ਜਿਹੜੇ ਲੋਕਾਂ ਨੂੰ ਇਹ ਅਲਰਜੀ ਹੋਵੇ, ਲੇਕਿਨ ਨਾਲ ਉਹਨਾਂ ਦੀ ਬਿਮਾਰੀ ਹੈ ਇੱਕ ਉਹਨਾਂ ਨੂੰ ਕਿ ਉਹ ਹਰ ਚੀਜ਼ 'ਚ ਕਹਿੰਦੇ ਯਾਰ ਨਮਕ ਘੱਟ ਨਹੀਂ ਹੈਗਾ, ਥੋੜ੍ਹਾ ਪਾ ਲਈਏ।
ਕਈ ਕਾਫੀ ਖਾਂਦੇ ਆ ਨਮਕ, ਹਾਂ।
ਉਹਨਾਂ ਦੀ ਨਾਲ ਦਵਾਈ ਐਡ ਕਰ ਦਿਓ ਨੈਟਰਮ ਮਿਓਰ, ਉਹਨਾਂ ਨੂੰ ਇਹਦੀ ਜ਼ਰੂਰਤ ਹੈ। ਫਿਰ ਜਿਨ੍ਹਾਂ ਨੂੰ ਕ੍ਰੈਂਪਿੰਗ ਹੁੰਦੀ ਹੈ, ਪੇਟ 'ਚ ਦਰਦ ਹੁੰਦਾ ਬਹੁਤ ਜ਼ਿਆਦਾ, ਜਿਹਨੂੰ ਆਪਾਂ ਕਹਿੰਦੇ ਹਾਂ ਵਟ ਪੈ ਰਿਹਾ, ਮਰੋੜ ਪੈ ਰਿਹਾ, ਦਰਦਾਂ, ਜਿਵੇਂ ਹੀ ਰੋਟੀ ਖਾਂਦੇ ਨੇ, ਖਾਣਾ ਖਾਂਦੇ ਨੇ, ਉਹਨਾਂ ਦੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਪੇਟ 'ਚ, ਉਹਨੂੰ ਨਾਲ ਐਡ ਕਰ ਦਿਓ ਕੋਲੋਸੈਂਥਿਸ ਇੱਕ ਦਵਾਈ ਹੈ। ਉਹ ਜਿਵੇਂ ਹੀ 5 ਡ੍ਰੌਪਸ ਅੰਦਰ ਜਾਣਗੇ ਤੇ ਸ਼ਾਇਦ ਹੀ ਹੈ ਕਿ ਦੂਸਰੀ ਵਾਰੀ ਉਹਦੀ ਜ਼ਰੂਰਤ ਪਵੇ। ਜੇ ਪਵੇ ਤੇ 10 ਮਿੰਟ ਬਾਅਦ ਫਿਰ 5 ਡ੍ਰੌਪਸ ਲੈ ਲਓ, ਉਸੇ ਟਾਈਮ ਕ੍ਰੈਂਪਿੰਗ ਰੁਕ ਜਾਏਗੀ। ਫਿਰ ਇਹਦੀ ਦਵਾਈ ਹੈ ਆਰਸੈਨਿਕਮ ਐਲਬਮ। ਅਗਰ ਤੁਹਾਨੂੰ ਉਹ ਬਲੋਟਿੰਗ ਹੋ ਰਹੀ ਹੈ, ਤੁਹਾਡਾ ਪੇਟ ਫੁੱਲ ਰਿਹਾ, ਤੇ ਆਰਸੈਨਿਕਮ ਐਲਬਮ ਐਡ ਕਰ ਦਿਓ। ਬਲੋਟਿੰਗ ਦੀ ਦੂਸਰੀ ਦਵਾਈ ਹੈ ਲਾਈਕੋਪੋਡੀਅਮ। ਲਾਈਕੋਪੋਡੀਅਮ ਮਦਰ ਟਿੰਕਚਰ 'ਚ ਉਹ ਐਡ ਕਰ ਦਿਓ ਅਗਰ ਤੁਹਾਨੂੰ ਬਲੋਟਿੰਗ ਹੋ ਰਹੀ ਹੈ, ਪੇਟ ਫੁੱਲਾ ਫੁੱਲਾ ਅਫਾਰਾ ਟਾਈਪ ਫੀਲ ਹੋ ਰਿਹਾ। ਅਗਰ ਤੁਹਾਨੂੰ ਗੈਸ ਬਹੁਤ ਜ਼ਿਆਦਾ ਫੀਲ ਹੋ ਰਹੀ ਹੈ ਤੇ ਉਹਦੀ ਦਵਾਈ ਹੈ ਕਾਰਬੋਵੈਜ 200, ਉਹ ਐਡ ਕਰ ਦਿਓ ਇੱਕ ਵਾਰੀ ਦੋ ਵਾਰੀ ਦਿਨ 'ਚ। ਤੁਸੀਂ ਡਿਫਰੈਂਸ ਦੇਖੋਗੇ ਆਪਣੀ ਲਾਈਫ 'ਚ। ਫਿਰ ਅਗਰ ਨਾਲ ਇਹਦੇ ਤੁਹਾਡੇ ਖੂਨ ਦੀ ਕਮੀ ਹੋ ਰਹੀ ਹੈ ਔਰ ਤੁਹਾਨੂੰ ਵੀਕਨੈਸ ਹੋ ਰਹੀ ਹੈ, ਫਿਰ ਇੱਕ ਹੋਰ ਦਵਾਈ ਐਡ ਕਰ ਦਿਓ ਉਹਦੇ 'ਚ ਚਾਈਨਾ ਆਫ 30, ਚਾਈਨਾ ਆਫ ਆਫੀਸ਼ੀਨਲ ਉਹਦਾ ਪੂਰਾ ਨਾਮ ਹੈ, ਚਾਈਨਾ ਆਫ ਕਹਿ ਲਓ ਤੁਸੀਂ। ਦੋ ਨੇ ਚਾਈਨਾ ਦੀਆਂ ਦਵਾਈਆਂ ਨਾ, ਇੱਕ ਚਾਈਨਾ ਆਫ ਇਸ ਕੰਮ ਦੀ ਦਵਾਈ ਹੈ, ਉਹ ਤੁਹਾਡੀ ਵੀਕਨੈਸ ਖਤਮ ਕਰੇਗੀ। ਫਿਰ ਅਗਰ ਤੁਹਾਡੇ ਰੈੱਡ ਬਲੱਡ ਸੈਲਸ ਇਹਦੀ ਵਜ੍ਹਾ ਤੋਂ ਘੱਟ ਹੋ ਰਹੇ ਨੇ, ਤੁਹਾਡਾ ਆਇਰਨ ਘੱਟ ਹੋ ਰਿਹਾ, ਤੇ ਇਹਦੀ ਇੱਕ ਹੋਰ ਦਵਾਈ ਐਡ ਕਰ ਦਿਓ ਫੈਰਮ ਫੋਸ। ਜੇ ਤੁਸੀਂ ਇਹਨੂੰ ਹੋਰ ਸਟਰੋਂਗ ਕਰਨਾ ਤੇ ਫੈਰਮ ਮੈਟ ਐਡ ਕਰ ਦਿਓ। ਬ੍ਰੇਕ ਨਹੀਂ ਲੱਗਣੀ, ਇਹ ਤਾਂ ਚੱਲਦੀਆਂ ਜਾਣੀਆਂ।
ਬਸ ਜੀ, ਮੇਰੇ ਖਿਆਲ 'ਚ ਹੁਣ ਸਾਡੀ ਸ਼ੋਅ ਦੀ ਬ੍ਰੇਕ ਲੱਗਣ ਵਾਲੀ ਹੈ। ਸੋ ਬਹੁਤ ਸਾਰੀਆਂ ਤੁਸੀਂ ਦਵਾਈਆਂ ਦੱਸ ਦਿੱਤੀਆਂ ਤੇ ਹੁਣ ਜਾਣ ਤੋਂ ਪਹਿਲਾਂ ਇੱਕ ਪਿਆਰੀ ਜਿਹੀ ਗੱਲ ਵੀ ਦੱਸ ਦਿਓ।
ਤੁਸੀਂ ਅਕਸਰ ਸੁਣਿਆ ਹੋਣਾ, ਫਲਾਨਾ ਮੇਰੇ ਨਾਲ ਬਹੁਤ ਹਸਦ ਕਰਦਾ, ਫਲਾਨਾ ਫਲਾਣੇ ਨਾਲ ਬਹੁਤ ਹਸਦ ਕਰਦਾ। ਉਹ ਜਿਹੜਾ ਹਸਦ ਕਰਦਾ ਨਾ, ਉਹ ਤੁਹਾਡੇ ਲਈ ਬੜਾ ਕੀਮਤੀ ਹੈ। ਪਤਾ ਕਿਉਂ? ਹਸਦ ਉਹੀ ਕਰਦਾ ਹੈ ਜਿਹੜਾ ਤੁਹਾਡੀਆਂ ਖੂਬੀਆਂ ਨੂੰ ਤੁਹਾਡੇ ਤੋਂ ਜ਼ਿਆਦਾ ਜਾਣਦਾ ਤੇ ਉਹਦੇ ਤੋਂ ਵਰੀ ਕਰਨ ਦੀ ਜ਼ਰੂਰਤ ਨਹੀਂ। ਜਿਹੜਾ ਤੁਹਾਡੀਆਂ ਖੂਬੀਆਂ ਨੂੰ ਤੁਹਾਡੇ ਤੋਂ ਜ਼ਿਆਦਾ ਜਾਣਦਾ, ਉਹ ਹੀ ਤੁਹਾਡੇ ਨਾਲ ਸੜ ਸਕਦਾ ਹੈ ਨਾ। ਤੇ ਉਹਦੇ ਤੋਂ ਤੁਸੀਂ ਖੁਸ਼ ਹੋਇਆ ਕਰੋ ਕਿ ਇਹ ਮੈਨੂੰ ਉਹਨਾਂ ਚੀਜ਼ਾਂ ਦਾ ਨਹੀਂ ਆਪਣੇ ਬਾਰੇ 'ਚ ਪਤਾ ਜਿਹੜਾ ਇਹਨੂੰ ਪਤਾ ਹੈ, ਤੇ ਜਿਹੜੀਆਂ ਇਹਦੇ 'ਚ ਨਹੀਂ ਉਹ ਖੂਬੀਆਂ ਹੈਗੀਆਂ, ਲਿਹਾਜ਼ਾ ਇਹ ਸੜ ਰਿਹਾ। ਲਿਹਾਜ਼ਾ ਉਹਦੇ ਲਈ ਦੁਆ ਕਰਿਆ ਕਰੋ ਕਿ ਰੱਬ ਉਹਨੂੰ ਵੀ ਦੇਵੇ।
ਕੀ ਬਾਤ ਹੈ। Thank you very much doctor ਸਾਹਿਬ ਤੁਹਾਡਾ। Thank you ਜੀ। ਬਿਲਕੁਲ ਜੀ, ਬਹੁਤ ਸੋਹਣੀ ਇਹਨਾਂ ਨੇ ਪਿਆਰੀ ਜਿਹੀ ਗੱਲ ਕਹੀ ਹੈ। ਤੇ ਬਿਲਕੁਲ ਜੀ, ਜੇ ਕੋਈ ਤੁਹਾਡੀ ਨਿੰਦਿਆ ਚੁਗਲੀ ਕਰਦਾ ਆ ਤੇ ਕਰੀ ਜਾਣ ਦਿਓ, ਬਸ ਤੁਸੀਂ ਉਹਦੇ ਤੇ ਪਰਵਾਹ ਨਾ ਕਰੋ ਤੇ ਆਪਣੀ ਮੰਜ਼ਿਲ ਤੇ ਚੱਲਦੇ ਰਹੋ। ਚੰਗੇ ਕੰਮ ਕਰੀ ਜਾਓ, ਨੇਕ ਕੰਮ ਕਰੋ, ਪਿਆਰ ਨਾਲ ਰਹੋ ਤੇ ਦੂਜਿਆਂ ਨੂੰ ਪਿਆਰ ਕਰੋ, ਕਿਸੇ ਨੂੰ ਨਫ਼ਰਤ ਨਾ ਕਰੋ। ਤੇ ਪਿਆਰ ਤੁਸੀਂ ਕਹਿੰਦੇ ਕਰੋਗੇ ਤੇ ਤੁਹਾਨੂੰ ਪਿਆਰ ਹੀ ਬੈਕ ਆਊਗਾ। ਸੋ ਸਾਡੀ ਵੀ ਕੋਸ਼ਿਸ਼ ਹੁੰਦੀ ਹੈ, ਜਦੋਂ ਇੰਨੀਆਂ ਸਾਰੀਆਂ ਦਵਾਈਆਂ ਡਾਕਟਰ ਦੱਸਦੇ ਆ ਤੁਹਾਨੂੰ ਤੇ ਨਾਲ ਇਲਾਜ ਵੀ ਦੱਸਦੇ ਆ ਤੇ ਜਾਣ ਲੱਗੇ ਇੱਕ ਪਿਆਰੀ ਜਿਹੀ ਗੱਲ ਵੀ ਦੱਸਦੇ ਆ, ਤੁਸੀਂ ਇਹ ਵੀ ਪਸੰਦ ਕਰਦੇ ਹੋ। ਖਾਸ ਮੁਲਾਕਾਤ ਵਿੱਚ ਅਗਲੀ ਵਾਰ ਫਿਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਹਾਜ਼ਰ ਹੋਵਾਂਗੇ। ਖੁਸ਼ ਰਹੋ। ਮੇਰੇ ਵੱਲੋਂ ਦੇਖ ਰਹੇ ਸਾਰੇ ਪਰਿਵਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।